ਦੁਦਿਆਣਾ ਸ਼ਹਿਰ ਦੇ ਵਿੱਚ ਚੋਰ ਲਗਾਤਾਰ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਨੇ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਜਿੱਥੇ ਜਵਾਹਰ ਨਗਰ ਕੈਂਪ ਇਲਾਕੇ ਦੇ ਵਿੱਚੋਂ ਜਿੱਥੇ ਕਿ ਕੁਝ ਦਿਨ ਪਹਿਲਾਂ ਹੋਈ ਰਿਆਲ ਘਰ ਦੇ ਵਿੱਚ ਦਿਨ ਦੀ ਹੜੇ ਚੋਰਾਂ ਨੇ ਘਰ ਨੂੰ ਤਾਲਾ ਦੇ ਕੇ ਆਪਣਾ ਨਿਸ਼ਾਨਾ ਬਣਾਇਆ ਦੱਸਦੇ ਕਿ ਚੋਰਾਂ ਨੇ ਘਰ ਦੀ ਅਲਮਾਰੀ ਤੋੜ ਕੇ ਨਵ ਵਿਆਹੀ ਜੋੜੀ ਦੇ ਸਾਰੇ ਕਹਿਣੇ ਅਤੇ ਵਿਆਹ ਦੇ ਵਿੱਚ ਜੋ ਸ਼ਗਨ ਇਕੱਠਾ ਹੋਇਆ ਸੀ ਉਹ ਸਾਰੇ ਦਾ ਸਾਰਾ ਚੋਰ ਲੈ ਕੇ ਭੱਜ ਗਏ ਸਹਦੇ ਦੇ ਪਿੰਡ ਪਰਿਵਾਰ ਨੇ ਦੱਸਿਆ ਕਿ ਪਰਿਵਾਰ ਦੇ ਮੈਂਬਰ ਘਰ ਤੋਂ ਬਾਹਰ ਕੰਮ ਤੇ ਗਏ ਹੋਏ ਸਨ ਜਦਕਰ ਵਾਪਸ ਆ ਕੇ ਦੇਖਿਆ ਤਾਂ ਘਰ ਦੇ ਅੰਦਰਲੇ ਤਾਲੇ ਟੁੱਟੇ ਹੋਏ ਸੀ ਅਤੇ ਘਰ ਦਾ ਕਾਫੀ ਸਾਮਾਨ ਵੀ ਚੋਰੀ ਹੋ ਚੁੱਕਿਆ ਸੀ ਜਿਸ ਵਿੱਚ ਨਵੀਂ ਵਿਆਹੀ ਕੁੜੀ ਤੇ ਸਹੁਰੇ ਦੇ ਪਿੱਕੇ ਪਰਿਵਾਰ ਦੇ ਵੱਲੋਂ ਪਾਏ ਗਏ ਸੋਨੇ ਦੇ ਕਹਿਣੇ ਅਤੇ ਵਿਆਹ ਦੇ ਰਿਛ ਇਕੱਠੇ ਹੋਏ ਸ਼ਗਨ ਸ਼ਾਮਲ ਸੀ ਚੋਰ ਦਿਆਂ ਘਰ ਅੰਦਰ ਜਾਂਦੇ ਦੀਆਂ ਕੁਝ ਤਸਵੀਰਾਂ ਨਾਲ ਦੇ ਗਵਾਂਡੀਆਂ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਇਸ ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੇ ਤੇ ਕੋਸ਼ਿਸ਼ ਨੇ ਵੀ ਮਾਮਲੇ ਦੀ ਜਾਂਚ ਕੀਤੀ ਅਤੇ ਪਰਿਵਾਰ ਵਾਲਿਆਂ ਨੇ ਉਸ ਤੋਂ ਇਨਸਾਫ ਦੀ ਮੰਗ ਕੀਤੀ। ਉਹ ਮੁੰਦਰੀਆਂ ਦੋ ਚੈਨੀਆ ਕੜੇ ਆ ਦੋ ਸੈਟ ਆ ਕੁੜੀ ਦੇ ਕੰਗਣਾਣਾ ਕੁੜੀ ਦੇ ਕੰਗਣ ਹੈ ਬਾਕੀ ਹੋਰ ਟੋਪਸ ਵਗੈਰਾ ਤੇ ਕਹਿੰਦੇ ਤੁਹਾਨੂੰ ਵੀ ਵਿਆਹ ਚ ਮਿਲੇ ਸੀ ਮੇਰੇ ਵੀ ਜਿਹੜੇ ਮਿਲੇ ਸੀਗੇ ਉਹੀ ਲੈ ਗਏ ਕੀ ਕੀ ਮਿਲਿਆ ਸੀ ਤੁਹਾਨੂੰ ਵਿਆਹ ਮੈਨੂੰ ਮਿਲਿਆ ਸੀਗਾ ਚੈਨੀ ਮੁੰਦਰੀ ਮਿਲੀ ਸੀਗੀ ਤੇ ਪਾਪਾ ਨੂੰ ਮਿਲੀ ਸੀਗੀ ਉਹ ਵੀ ਲੈ ਗਏ ਸਾਰਾ ਲੈ ਗਏ ਸਾਰਾ ਲੈ ਗਏ ਮੰਮੀ ਨੂੰ ਟੋਪਸ ਮਿਲੇ ਸੀ ਉਹ ਵੀ ਲੈ ਗਏ ਠੀਕ ਹੈ ਤੁਹਾਡੀ ਮੈਰਿਜ ਹੋਈ ਹੈ ਹਾਂਜੀ ਮੇਰੀ ਮੈਰਿਜ ਹੋਈ ਹੈ ਜੀ ਮੇਰਾ ਨਾਮ 사ਜਨ ਕੁਮਾਰ ਹੈ ਜਵਾਰਨਗਰ ਕੈਂਪ ਤੇ ਰਹਿੰਦਾ ਹਾਂ ਮੈਂ ਤਾਂ ਸਿੱਧਾ ਸਾਰੇ ਕੰਮ ਤੇ ਗਏ ਹੋਏ ਸੀਗੇ 12 ਵਜੇ ਤਕਰੀਬਨ ਇੱਕ ਬੰਦਾ ਆਇਆ ਗੇਟ ਟੱਪਦਾ ਤੇ ਅੰਦਰ ਐਂਟਰ ਹੋ ਜਾਂਦਾ ਤਾਂ ਉਸ ਤੋਂ ਬਾਅਦ ਮੰਮੀ ਆਂਦੇ 2 ਵਜੇ ਉਹ ਦੇਖਦੇ ਤੇ ਸਾਡੇ ਸਾਰੇ ਗਏ ਨੇ ਤੇ ਕੈਸ਼ ਲੈ ਕੇ ਚਲਾ ਜਾਂਦਾ ਤੇ ਨਵਿੰਦਰਾ ਭਾਜੀ ਸ਼ਗਨ ਗਹਿਣੇ ਗੱਟੇ ਸਭ ਲੈ ਗਿਆ ਸਭ ਕੁਝ ਲੈ ਗਿਆ ਜੀ ਕਿੰਨੇ ਦਾ ਰਜਾ ਕੈਸ਼ੂ ਕਰਾ ਕੈਸ਼ ਸਾਡਾ 4 ਲੱਖ ਆ ਉਹ 9 ਲੱਖ ਰੁਪਏ ਦਾ ਸਾਡੇ ਗਹਿਣੇ ਸੀਗੇ ਇਹ ਕਿਹੜੀ ਜਗ੍ਹਾ ਹੋਇਆ ਚੋਰੀ ਇਹ 13 ਨੰਬਰ ਗਲੀ ਜਵਾਨਗਰ ਕੈਂਪ ਲੇਵਰ ਕਲੋਨੀ ਦੇ ਵਿੱਚ ਹੋਈ ਹੈ ਜੀ ਚੋਰੀ ਤੇ ਪੁਲਿਸ ਕੰਪਲੀਟ ਕੀਤੀ ਕੋਈ ਪੁਲਿਸ ਕੰਪਲੀਟ ਕੀਤੀ ਹੋਈ ਹੈ ਜੀ ਆਏ ਪੁਲਸ ਵਾਲੇ ਆਏ ਸੀਗੇ ਮੌਕੇ ਤੇ ਉਹਨਾਂ ਨੇ ਆਪਣੀ ਇਨਕੁਆਰੀ ਸਾਰੀ ਕੀਤੀ ਹੈ ਇਨਵੈਸਟੀਗੇਸ਼ਨ ਜੋ ਕਰਨਾ ਸੀਗਾ ਤਾਂ ਕੈਮਰੇ ਵਗੈਰਾ ਵੀ ਦੇਖੇ ਆ ਤੇ ਗਵਾਂਡੀਆਂ ਦੇ ਕੈਮਰੇ ਲੱਗੇ ਉਹਨਾਂ ਨੂੰ ਪਤਾ ਲੱਗਿਆ ਵੀ ਕਿਹੜੇ ਬੰਦੇ ਆ ਨਹੀਂ ਉਹਦੇ ਵਿੱਚ ਫੇਸ ਨਹੀਂ ਉਹਦਾ ਕਲੀਅਰ ਆ ਰਿਹਾ ਅੱਛਾ ਕੈਮਰੇ ਸੀ ਚੈੱਕ ਕੀਤੇ ਆ ਤੇ ਤੁਹਾਡੇ ਕੈਮਰੇ ਵਿੱਚ ਕੁਝ ਆਇਆ ਸਾਡੇ ਕੈਮਰੇ ਵਿੱਚ ਵੀ ਨਹੀਂ ਆਇਆ ਸਾਡੇ ਕੈਮਰੇ ਵਿੱਚ ਬਸ ਉਹ ਗੇਟ ਟੱਪਦਾ ਤੇ ਬਾਹਰ ਨਿਕਲਦਾ ਹੀ ਦਿਖ ਰਿਹਾ ਅੱਛਾ ਐਂਟਰੀ ਅੰਦਰ ਕਰ ਐਂਟਰੀ ਆ ਕਰਨ ਦੀ ਤੇ ਬਾਹਰ ਦੀ ਐਂਟਰੀ ਆ ਉਹਦੀ ਕੀ ਮੰਗ ਕਰਦੇ ਹੋ ਇਦਾਂ ਤੇ ਚੋਰਾਂ ਨੂੰ ਵੀ ਜਿੱਦਾਂ ਅਸੀਂ ਇਹਦੇ ਕਰਦੇ ਆ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਡਾ ਜੋ ਸਮਾਨ ਆ ਉਹ ਸਾਨੂੰ ਲੱਗਦਾ ਵੀ ਮਿਹਨਤ ਕੁੰਜੀ ਗਹਿਨੇ ਕੱਟੇ ਵਿਆਹ ਦਾ ਸ਼ਗਨ ਸਾਰਾ ਬਰਬਾਦ ਹੋ ਗਿਆ ਹਾਂਜੀ ਹਾਂਜੀ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਘਰਾਂ ਨੂੰ ਛੱਡ ਕੇ ਚਲੇ ਜਾਂਦੇ ਐਦਾਂ ਹੀ ਇਸ ਤੇ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਗਹਿਣਾ ਘਟਾ ਆਪਣੇ ਬੈਂਕ ਦੇ ਲੋਕਰਾਂ 'ਚ ਹੀ ਰੱਖੋ ਨਾ ਘਰ ਇਹਨਾਂ ਕੈਸ਼ ਰੱਖੋ ਤੇ ਨਾ ਗਹਿਣਾ ਰੱਖੋ ਕੋਈ ਸੇਫਟੀ ਨਹੀਂ ਹੈਗਾ ਨਹੀਂ ਕੋਈ ਸੇਫਟੀ ਨਹੀਂ ਹੈਗੀ ਇਹ ਤਾਂ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਗਲੀ ਨੰਬਰ ਕਿੰਨਾ ਪੈਂਦਾ ਹੈ 13 ਨੰਬਰ ਗਲੀ ਪੈਂਦੀ ਹੈ ਜੀ ਇਹ ਰਜੀਵ ਕੁਮਾਰ ਉੱਪਰ ਰਜੀਵ ਕੁਮ ਕਿਹੜੀ ਜਗ੍ਹਾ ਰਹਿੰਦੇ ਹੋ ਜਵਾਰ ਨਗਰ ਕੈਂਪ ਗਲੀ ਨੰਬਰ 13 ਅੱਛਾ ਕੀ ਕਾਰਨ ਕੀ ਹੋਇਆ ਕਿ ਕਦੋਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਆ ਸਾਨੂੰ ਮੇਰੀ ਟਾਈਮ 2:30 ਵਜੇ ਪਤਾ ਲੱਗਿਆ ਅੱਛਾ ਤੁਸੀਂ ਬਾਹਰ ਗਏ ਸੀ ਕਿਤੇ ਹਾਂ ਮੈਂ ਸਵੇਰੇ ਡਿਊਟੀ ਤੇ ਚਲਾ ਗਿਆ ਮੁੰਡਾ ਵੀ ਚਲਾ ਗਿਆ ਵਾਈਪ ਵੀ ਜਲੀ ਗਈ ਅੱਛਾ 11:40 ਤੇ ਗਈਆ 12:05 ਤੇ ਅੰਦਰ ਵੜਿਆ ਸੀ ਕੈਮਰੇ ਕਿੰਨਾ ਚੋਰਾਂ ਨੇ ਜਿਹੜੇ ਸੀਸੀ ਕੈਮਰਾ ਫੁਟੇਜ ਚ ਹੈ ਕਿੰਨੇ ਬੰਦੇ ਆਏ ਆ ਉਹ ਇੱਕੋ ਹੀ ਬੰਦਾ ਸੀ ਮੂਲ ਭੇਟਿਆ ਆਇਆ ਸੀ ਰਮਾਲ ਬੰਨਿਆ ਆਇਆ ਸੀ ਲੱਗਦਾ ਦਿਨੇ ਹੀ ਚੋਰੀ ਕਰਕੇ ਲੈ ਗਏ ਹਾਂ ਦਿਨ ਹੀ ਦਿਨੀ ਤੇ ਕਿੰਨਾ ਲਗਭਗ ਕਿੰਨਾ ਸੋਨਾ ਲੈ ਗਏ ਹੋਰ ਕਿੰਨੇ ਕੈਸ਼ ਲੈ ਗਏ ਆ ਉਸੀ ਕੁੜੀ ਨੂੰ ਸੈਟ ਸੂਟ ਚੜਾਏ ਹੋਏ ਸੀ 8-9 ਲੱਖ ਰੁਪਏ ਦਾ ਸੋਨਾ ਸੀ ਹੂੰ ਤੇ ਬਾਕੀ 4 ਲੱਖ ਲੱਗਦੀ ਸੀ ਸਾਡੇ ਦਾ 4 ਲੱਖ ਕੈਸ਼ ਸੀਗਾ ਤੇ ਕਹਿੰਦੇ ਸ਼ਗਨ ਵੀ ਜਿਹੜਾ ਇਕੱਠਾ ਹਾਂ ਸ਼ਗਨ ਦਾ ਸੋਨਾ ਸਾਰੇ ਲੈ ਗਿਆ ਤਾਂ ਸ਼ਗਨ ਦਾ ਕੋਈ ਆਂਕੜਾ ਨਹੀਂ ਕਿੰਨਾ ਨਹੀਂ ਉਹਦਾ ਕੋਈ ਤੇ ਜਿਹੜੇ ਨਵਿੰਦਰਾ ਬਾਜੀ ਲੋਕਾਂ ਦੀ ਆਈ ਸੀ ਉਹ ਵੀ ਕਵਰ ਕਰ ਗਿਆ